ਸੰਗਤ ਜੀ, ਆਪਾਂ ਬੇਬੇ ਨਾਨਕੀ ਦਾ ਗੁਰਦੁਆਰਾ ਮੱਥਾ ਟੇਕ ਕੇ ਤੇ ਆਪਾਂ gurudwara guru ka bagh ਆਏ ਸੀਗੇ ਤੇ ਇਹ ਗੁਰਦੁਆਰਾ ਸੰਗਤ ਜੀ, ਆਪਾਂ Sultanpur ਲੋਧੀ ਆਏ ਸੀਗੇ ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਦੇਖਣ ਵਾਸਤੇ। ਇਹ ਸੰਗਤ ਜੀ, ਜਿਹੜਾ ਪੁਰਾਣਾ ਸੀਗਾ ਘਰ, ਉਹ ਢਾਹ ਦਿੱਤਾ ਗਿਆ ਸੀਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਚੱਲਿਆ ਸੀਗਾ ਬੇਬੇ ਨਾਨਕੀ Gurudwara sahib Sultanpur Lodhi, ਅਤੇ ਅੱਜ ਆਪਾਂ ਤੁਹਾਨੂੰ ਬੇਬੇ ਨਾਨਕੀ Gurudwara sahib ਦੇ ਜਾ ਕੇ ਕਰਵਾਉਂਦੇ ਦਰਸ਼ਨ।
ਸੰਗਤ ਜੀ, ਆਪਾਂ Sultanpur ਲੋਧੀ ਆਏ ਸੀਗੇ ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਦੇਖਣ ਵਾਸਤੇ। ਇਹ Sultanpur ਲੋਧੀ ਬਾਜ਼ਾਰ ਦੇ ਵਿੱਚ ਪੈਂਦਾ ਵਾ। ਤੇ ਚਲੋ ਆਪਾਂ ਹੁਣ ਅੰਦਰ ਚੱਲਦੇ ਹਾਂ ਤੇ ਅੰਦਰੋਂ ਜਾ ਕੇ ਕਰਵਾਉਂਦੇ ਤੁਹਾਨੂੰ ਦਰਸ਼ਨ। ਆਪਾਂ ਜੋੜੇ ਜਮ੍ਹਾਂ ਕਰਵਾ ਦਿੱਤੇ ਆ ਤੇ ਹੁਣ ਆਪਾਂ ਅੰਦਰ ਚੱਲੇ ਆ ਦਰਬਾਰ ਦੇ।
ਮਿਟੈ ਮਾਰਗ ਬਾਈ ਟੁੰਡਾ ਵਾਏ ਤਗੜੀ ਮਿਲੇ ਜਦ ਸਤਿਗੁਰ ਰਾਖ ਨਾਰਾਏ। ਏਵ ਕੇ ਰਲੈ ਤਨ ਛੀਜੈ ਮਨ ਮੁਖ ਪਾਤਰ ਮੈਂ ਸਾਰਣਾ ਭੀਜੈ ਕਰਨ ਬੁਲਾਵ ਕਰੇ ਬਹੁ ਤੇਰੇ ਨਰਕ ਸਰਗ ਅਵਤਾਰਹਿ। ਮਾਇਆ ਬਿਖ ਭਯੰਗ ਮਨਾਲੇ ਨਬਦ ਦਬਦਾ ਕਰ ਬਹੁਤੇ ਗਾਲੇ। ਸਤਿਗੁਰ ਬਾਜੇ ਪ੍ਰੀਤ ਨ ਉਪਜੈ ਭਗਤ ਰਤੇ ਬਤੀਆ ਰਾਏ। ਸਾਕਤ ਮਾਇਆ ਕਵਤ ਹੋਵੈ ਨਾਮ ਨਾਮ ਸੁਖ ਪਾਵੈ। ਤ੍ਰੈ ਗੁਣ।
ਸੰਗਤ ਜੀ, ਆਪਾਂ ਦਰਬਾਰ ਮੱਥਾ ਟੇਕ ਕੇ ਤੇ ਹੁਣ ਆਪਾਂ ਉੱਪਰਲੀ ਸਾਈਡ ਚੱਲੇ ਆ। ਤੇ ਇੱਧਰਲੀ ਸਾਈਡ ਜੋ ਤੁਸੀਂ ਦੇਖ ਰਹੇ ਆ, ਇਹ ਬੇਬੇ ਨਾਨਕੀ ਜੀ ਦੇ ਟਾਈਮ ਦੀ ਖੂਹੀ ਆ, ਪੁਰਾਤਨ ਖੂਹੀ ਆ। ਤੇ ਇੱਧਰ ਨਲਕਾ ਲੱਗਾ ਹੋਇਆ ਵਾ ਤੇ ਉੱਪਰ ਇਹਦੇ ਜਾਲੀ ਲਾਤੀ ਆ ਤੇ ਜਾਲੀ ਦੇ ਥੱਲੇ ਖੂਹ ਬਣਿਆ ਹੋਇਆ ਵਾ। ਇੱਧਰ ਇਤਿਹਾਸ ਵੀ ਲਿਖਿਆ ਹੋਇਆ ਵਾ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ। ਤੇ ਉੱਪਰ ਅਜਾਇਬ ਘਰ ਬਣਿਆ ਹੋਇਆ ਵਾ। ਇੱਧਰ ਫੋਟੋਆਂ ਲੱਗੀਆਂ ਹੋਈਆਂ ਵਾ ਸਾਰੀਆਂ ਸਿੱਖ ਇਤਿਹਾਸ ਦੀਆਂ। ਤੇ ਹੁਣ ਸੰਗਤ ਜੀ ਆਪਾਂ ਥੱਲੇ ਚੱਲਦੇ ਹਾਂ।
ਸੰਗਤ ਜੀ, ਜਿਹੜਾ ਪੁਰਾਣਾ ਸੀਗਾ ਘਰ ਉਹ ਢਾਹ ਦਿੱਤਾ ਗਿਆ ਸੀਗਾ ਤੇ ਹੁਣ ਨਵਾਂ ਬਣਿਆ ਵਾ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਲੱਗਦਾ ਪਿਆ ਵਾ। ਤੇ ਇੱਧਰਲੀ ਸਾਈਡ ਘਰ ਬਣੇ ਹੋਏ ਆ। ਅੰਦਰ ਵੀ ਜੋੜਾ ਘਰ ਬਣਿਆ ਹੋਇਆ ਵਾ, ਇੱਥੇ ਵੀ ਤੁਸੀਂ ਕਰ ਸਕਦੇ ਆ ਜਮ੍ਹਾਂ ਆਪਣੇ ਜੋੜੇ, ਤੇ ਬਾਹਰ ਵੀ ਆ। ਸੰਗਤ ਜੀ, ਆਪਾਂ ਤੁਹਾਨੂੰ ਬੇਬੇ ਨਾਨਕੀ Gurudwara sahib ਦਾ ਇਤਿਹਾਸ ਦੱਸਦੇ ਹਾਂ ਤੇ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਇੱਥੋਂ ਇੱਥੇ ਬੋਰਡ ਲੱਗਿਆ ਹੋਇਆ ਵਾ, ਇੱਥੋਂ ਤੁਸੀਂ ਪੜ੍ਹ ਸਕਦੇ ਆ।
ਗੁਰਦੁਆਰਾ ਬੇਬੇ ਨਾਨਕੀ ਜੀ ਪੁਰਾਤਨ ਇਤਿਹਾਸਕ ਘਰ ਬੇਬੇ ਜੀ। ਇਹ ਸਥਾਨ ਬੇਬੇ ਨਾਨਕੀ ਜੀ ਦਾ ਘਰ ਹੈ। ਇੱਥੇ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਕੀਤੀ ਸੀ। ਇੱਥੇ ਹੀ ਗੁਰੂ ਜੀ ਨੂੰ ਫੁਲਕਾ ਤਿਆਰ ਕਰਕੇ ਯਾਦ ਕੀਤਾ ਸੀ ਅਤੇ ਗੁਰੂ ਜੀ ਨੇ ਉਸੇ ਵਕਤ ਆਣ ਕੇ ਬੇਬੇ ਜੀ ਨੂੰ ਦਰਸ਼ਨ ਦਿੱਤੇ ਅਤੇ ਫੁਲਕਾ ਛਕਿਆ। ਇੱਥੋਂ ਹੀ ਗੁਰੂ ਜੀ ਮੋਦੀਖਾਨੇ ਹੱਟ ਸਾਹਿਬ ਜਾਂਦੇ ਸਨ ਅਤੇ ਤੇਰਾਂ ਤੇਰਾਂ ਤੋਲਦੇ ਸਨ। ਇੱਥੋਂ ਹੀ ਗੁਰੂ ਜੀ ਵਈਂ ਨਦੀ ਦੇ ਕੰਢੇ 'ਤੇ ਇਸ਼ਨਾਨ ਕਰਨ ਜਾਂਦੇ ਅਤੇ ਬੈਠ ਕੇ ਤਪ ਕਰਦੇ ਸਨ। ਅੱਜ ਉੱਥੇ ਗੁਰਦੁਆਰਾ ਬੇਰ ਸਾਹਿਬ ਮੌਜੂਦ ਹੈ।
ਸੰਗਤ ਜੀ, ਆਪਾਂ ਬੇਬੇ ਨਾਨਕੀ ਦਾ ਗੁਰਦੁਆਰਾ ਮੱਥਾ ਟੇਕ ਕੇ ਤੇ ਆਪਾਂ gurudwara guru ka bagh ਆਏ ਸੀਗੇ। ਤੇ ਇਹ Gurudwara sahib ਬੇਬੇ ਨਾਨਕੀ Gurudwara sahib ਤੋਂ ਇੱਕ ਕਿਲੋਮੀਟਰ ਦੂਰ ਪੈ ਜਾਂਦਾ ਵਾ। ਤੇ ਚਲੋ ਅੰਦਰ ਚੱਲਦੇ ਹਾਂ ਹੁਣ ਆਪਾਂ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ।
ਚਰਨ ਧੂੜ ਤੇਰੀ ਸੇਵਕ ਮੰਗੈ। ਚਰਨ ਧੂੜ ਤੇਰੀ ਸੇਵਕ ਮੰਗ, ਤੇਰੇ ਦਰਸ਼ਨ ਕੋ ਬਲਤਾ ਲਹੀਐ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੈ ਤਾਂ ਨਾਮ ਜਪਾਵੈ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਤੇਰੀ ਸੇਵਾ ਸਰਦਾ ਲਾਏ, ਤੂੰ ਆਪੇ ਸਰਦਾ ਲਾਏ। ਕਹਾਂ ਗੁੰਜੈ ਕੀਰਤਨ ਤੇਰਾ। ਕਹਾਂ ਗੁੰਜੈ ਕੀਰਤਨ।
ਸੰਗਤ ਜੀ, ਆ ਪੁਰਾਤਨ ਖੂਹੀ ਆ ਤੇ ਕਾਫੀ ਜ਼ਿਆਦਾ ਪੁਰਾਣੀ ਆ। ਤੁਹਾਨੂੰ ਅੰਦਰੋਂ ਦਿਖਾਉਂਦੇ ਆ ਤਾਂ ਕੈਮਰਾ ਵੱਜਦਾ ਵਾ। ਬਹੁਤ ਜ਼ਿਆਦਾ ਡੂੰਘੀ ਆ ਤੇ ਨਲਕਾ ਲੱਗਾ ਹੋਇਆ ਇੱਧਰ। ਤੇ ਇੱਧਰ Gurudwara sahib ਦਾ ਇਤਿਹਾਸ ਲਿਖਿਆ ਹੋਇਆ ਵਾ ਤੇ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ।
ਇਹ ਅਸਥਾਨ ਬੇਬੇ ਨਾਨਕੀ ਜੀ ਦਾ ਘਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰਿਹਾਇਸ਼ੀ ਮਕਾਨ ਸੀ। ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸਪੁੱਤਰ ਬਾਬਾ ਲਕਸ਼ਮੀ ਦਾਸ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋਇਆ। Gurudwara sahib ਜੀ ਦੇ ਇਮਾਰਤ ਦੇ ਤਹਿਖਾਨੇ ਵਿੱਚ ਪੁਰਾਤਨ ਦੀਵਾਰਾਂ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਇੱਥੇ ਇੱਕ ਪੁਰਾਤਨ ਖੂਹ ਵੀ ਹੈ।
ਇਹ ਆ ਸੰਗਤ ਜੀ ਪੁਰਾਤਨ ਖੂਹ।